ਕੈਪਟਨ ਧਰਮ ਸਿੰਘ, ਉਹਨਾਂ ਨੇ ਇਹ ਦਰਖਤ ਜਿਹੜਾ ਰਾਤ ਨੂੰ ਉਹਨਾਂ ਦੇ ਬੰਦੇ, ਜੇ ਪਰਮਿਸ਼ਨ ਹੈ ਨਹੀਂ ਸੀ, ਉਹਨਾਂ ਦਾ ਟਰੈਕਟਰ ਤੇ ਟਰਾਲੀ ਇੱਥੇ ਪਹੁੰਚਿਆ ਕਿਵੇਂ? ਉਹਦੇ ਨਾਲ ਜਿਹੜੇ ਕਟਾਰੀਏ ਦੀ ਟਰਾਲੀ ਕਿਵੇਂ ਆ ਗਈ ਇੱਥੇ? ਉਹ ਸਾਰਿਆਂ ਨੂੰ ਦਿਸਿਆ ਨਹੀਂਗਾ। ਉਦੋਂ ਮੁੜ ਕੇ ਉਹੀ ਕੈਪਟਨ ਧਰਮ ਸਿੰਘ ਜਿਹੜਾ ਕੌਮੀ ਲੋਕ ਅਦਾਲਤ ਦਾ ਮੈਂਬਰ ਆ, ਸਾਡੇ ਅਦਾਲਤਾਂ ਦੇ ਜੱਜ ਇੱਕ ਜੱਜ ਇੱਕ ਪੌਦਾ ਨਾਮ ਦੀ ਮੁਹਿੰਮ ਲਾ ਕੇ ਸਾਰੇ ਜੱਜਾਂ ਨੇ ਸ਼ਨੀਵਾਰ ਨੂੰ ਦਰਖਤ ਲਾਏ, ਇਹਨਾਂ ਨੇ ਰਾਤ ਨੂੰ ਤੜਕੇ ਨੂੰ ਦਰਖਤ ਭੜਕਾਤਾ। ਅਸੀਂ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦੇਗੇ? ਸਾਨੂੰ ਇਹਨਾਂ ਗੱਲਾਂ ਡਰਦੇ ਨੇ ਸਾਰੇ ਇਹ। ਸਾਨੂੰ ਇਹਨਾਂ ਦਾ ਨਾਂ ਲੈਣਾ ਪਊਗਾ ਆਪਦੇ ਸਮਾਜ ਦੇ ਲਈ, ਆਪਦੇ ਪਰਿਵਾਰਾਂ ਦੇ ਲਈ, ਆਪਦੇ ਬੱਚਿਆਂ ਦੇ ਲਈ। ਵੀ ਇਹਨੂੰ ਵੱਢਣ ਵਾਲੀ ਕੋਈ ਸੰਸਥਾ ਹੁੰਦੀ ਕੌਣ ਆ? ਦੂਜੀ ਗੱਲ ਇਹ ਵੀ ਲੱਕੜ ਚੱਕਣ ਵਾਲੀ ਸੰਸਥਾ ਕੋਈ ਵੀ ਗੁਰਦੁਆਰਾ ਜਾਂ ਕੋਈ ਇੰਸਟੀਟਿਊਸ਼ਨ, ਉਹ ਕੌਣ ਹੁੰਦਾ ਇੱਥੋਂ ਚੱਕ ਕੇ ਲਿਜਾਣ ਵਾਲਾ? ਉਹ ਸਾਡੇ ਕਾਨੂੰਨ ਤੋਂ ਉੱਤੇ ਨਹੀਂਗਾ ਕੁਝ ਵੀ। ਧਰਮ ਸਾਡਾ ਇੱਕ ਨਿੱਜੀ ਮਸਲਾ ਹੋ ਸਕਦਾ, ਉਹ ਅਸੀਂ ਆਪਦੇ ਤੱਕ ਸਮੇਟ ਕੇ ਰੱਖਣਾ, ਪਰ ਇਹ ਨਹੀਂ ਸਾਡਾ ਧਰਮ ਸਾਡੇ ਸਮਾਜ ਦੇ ਉੱਤੇ ਡਿੱਗੂਗਾ ਕਿ। ਮੈਂ ਸੀਰ ਸੰਸਥਾ ਦਾ ਵੀ ਕਈ ਵਾਰੀ ਮੇਰੇ ਨਾਲ ਮੇਰੇ ਮਤਭੇਦ ਇਸ ਗੱਲ ਤੇ ਆਉਂਦੇ ਨੇ ਕਿ ਜਿਹੜੇ ਦਰਖਤ ਸਾਡੇ ਇਹ ਸਾਡੀ ਸੁਸਾਇਟੀ ਦੇ ਵਿੱਚ ਸਾਡੇ ਜਨਤਕ ਅਦਾਰਿਆਂ ਨੇ, ਕਮੇਟੀ ਨੇ ਜਾਂ ਜੰਗਲਾਤ ਮਹਿਕਮੇ ਨੇ ਲਾਉਣੇ ਸੀ, ਅਸੀਂ ਉਹਨਾਂ ਨੂੰ ਉਹਨਾਂ ਦੀਆਂ ਜ਼ਿੰਮੇਵਾਰੀਆਂ ਤੋਂ ਹੀ ਫਾਰਗ ਕਰਤਾ। ਅਸੀਂ ਉਹਨਾਂ ਦੇ ਗਲ 'ਚ ਅੰਗੂਠਾ ਦਿੱਤਾ ਹੀ ਨਹੀਂ ਕਦੇ। ਅਸੀਂ ਕਿਉਂ ਨਹੀਂ ਬੋਲਦੇ? ਅਸੀਂ ਗੈਰ ਜ਼ਿੰਮੇਵਾਰ ਹਾਂ ਇਸ ਗੱਲ ਦੇ ਲਈ। ਅਸੀਂ ਆਪਦੀਆਂ ਜਿਹੜੀਆਂ ਲਾਪਰਵਾਹੀਆਂ ਨੇ ਉਹਨਾਂ ਦੇ ਉੱਤੇ ਗੌਰ ਕਰਕੇ ਅਸੀਂ ਇਸ ਸਮਾਜ ਨੂੰ ਬਦਲੀਏ। ਸਾਨੂੰ ਲੋੜ ਹੈ ਇਸ ਸਮਾਜ ਨੂੰ ਬਚਾਉਣ ਦੀ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਕ ਮਸਲੇ ਦੇ ਉੱਤੇ ਇਹਨੂੰ ਆਪਦਾ ਸਮਝ ਕੇ ਇਹ ਦਰਖਤ ਵੱਢਿਆ ਗਿਆ, ਅੱਜ ਸਵੇਰ ਵੱਢਿਆ ਗਿਆ। ਮੈਨੂੰ ਵੀ ਪਤਾ ਲੱਗਿਆ, ਮੇਰੇ ਵਾਂਗ ਬਾਕੀ ਸਾਰਿਆਂ ਨੂੰ ਵੀ ਪਤਾ ਲੱਗਿਆ ਸਵੇਰ ਸਵੇਰ ਇਹ ਸਵੇਰੇ। ਇਹ ਕੋਈ ਬਹੁਤ ਕੋਈ ਚੰਗੀ ਘਟਨਾ ਨਹੀਂ ਸੀ ਜਿਹੜੀ ਇੱਥੇ ਵਾਪਰੀ ਆ ਇਹ। ਤੇ ਤੁਸੀਂ ਇੱਥੇ ਆਏ ਹੋ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਦੇ ਵਿੱਚੋਂ ਕੁਝ ਤਕਨੀਕੀ ਜਿਹੀਆਂ ਚੀਜ਼ਾਂ ਦੇ ਉੱਤੇ ਗੱਲ ਕਰੂੰਗਾ। ਪਹਿਲਾ ਤਾਂ ਮਸਲਾ ਇਹ ਆ ਵੀ ਇਹਨੂੰ ਵੱਢਣ ਵਾਲੀ ਕੋਈ ਸੰਸਥਾ ਹੁੰਦੀ ਕੌਣ ਆ? ਸਭ ਤੋਂ ਪਹਿਲਾਂ ਜ਼ਰੂਰੀ ਸੀ ਇਹਦੇ ਉੱਤੇ ਜੰਗਲਾਤ ਮਹਿਕਮਾ ਜਾਂ ਕਮੇਟੀ ਜਿਹੜਾ ਇਹਦਾ ਸੰਬੰਧਿਤ ਅਦਾਰਾ, ਉਹਦੇ ਤੋਂ ਇਹਦੀ ਪਰਮਿਸ਼ਨ ਲਈ ਜਾਂਦੀ। ਦੂਜੀ ਗੱਲ ਇਹ ਵੀ ਲੱਕੜ ਚੱਕਣ ਵਾਲੀ ਸੰਸਥਾ ਕੋਈ ਵੀ ਗੁਰਦੁਆਰਾ ਜਾਂ ਕੋਈ ਇੰਸਟੀਟਿਊਸ਼ਨ, ਉਹ ਕੌਣ ਹੁੰਦਾ ਇੱਥੋਂ ਚੱਕ ਕੇ ਲਿਜਾਣ ਵਾਲਾ? ਇਹਦਾ ਫੈਸਲਾ ਕਰਨਾ ਜਨਤਕ ਅਦਾਰੇ ਨੇ। ਉਹ ਜਨਤਕ ਅਦਾਰੇ ਜਿਹੜੇ ਸਾਡੇ ਸਮਾਜ ਨੂੰ ਚਲਾਉਂਦੇ ਨੇ, ਉਹ ਇੰਸਟੀਟਿਊਸ਼ਨ ਨਹੀਂ ਸਾਡੇ ਸਮਾਜ ਨੂੰ ਚਲਾਉਂਦਾਗਾ। ਉਹ ਸਾਡੇ ਇਸ ਸੰਵਿਧਾਨ ਤੋਂ ਜਾਂ ਸਾਡੇ ਕਾਨੂੰਨ ਤੋਂ ਉੱਤੇ ਨਹੀਂਗਾ ਇੰਸਟੀਟਿਊਸ਼ਨ। ਅਗਲੀ ਗੱਲ ਮੈਂ ਹੋਰ ਵੀ ਯਾਦ ਦਵਾ ਦਿਆਂ, ਸ਼੍ਰੋਮਣੀ ਕਮੇਟੀ ਜਿਹਨੂੰ ਐਸਜੀਪੀਸੀ ਆਪਾਂ ਕਹਿੰਦੇ ਹਾਂ, ਗੁਰਦੁਆਰਾ ਐਕਟ ਉੱਨੀ ਸੌ ਪੱਚੀ ਜਿਹੜਾ ਸਾਡੇ ਸੰਵਿਧਾਨ ਦੇ ਅੰਦਰ ਬਣਿਆ ਹੋਇਆ, ਉਹ ਉਹ ਸਾਡੇ ਕਾਨੂੰਨ ਤੋਂ ਉੱਤੇ ਨਹੀਂਗਾ ਕੁਝ ਵੀ। ਧਰਮ ਸਾਡਾ ਇੱਕ ਨਿੱਜੀ ਮਸਲਾ ਹੋ ਸਕਦਾ, ਉਹ ਅਸੀਂ ਆਪਦੇ ਤੱਕ ਸਮੇਟ ਕੇ ਰੱਖਣਾ, ਪਰ ਇਹ ਨਹੀਂ ਸਾਡਾ ਧਰਮ ਸਾਡੇ ਸਮਾਜ ਦੇ ਉੱਤੇ ਡਿੱਗੂਗਾ ਕਿ। ਇਹ ਸਾਡੀ ਨਿੱਜੀ ਰਾਏ ਆ ਇਹ। ਅਗਲੀ ਗੱਲ ਇਹ ਆਉਂਦੀ ਆ ਵੀ ਜਿਹੜਾ ਇਸ ਦੀ ਗੱਲ ਕਰਦੇ ਇਹਨੂੰ ਪੱਟਣ ਦੀ, ਜਾਂ ਉਹਨਾਂ ਨੇ ਜੇ ਪਰਮਿਸ਼ਨ ਨਹੀਂ ਲਈ, ਜਿਹੜਾ ਇੱਥੋਂ ਬਿਨਾਂ ਪਰਮਿਸ਼ਨ ਤੋਂ ਜਿਹੜਾ ਇਹ ਪੱਟਿਆ ਗਿਆ, ਇਹ ਦਰਖਤ ਦੀ ਚੋਰੀ ਆ ਇਹ। ਇਹਨਾਂ ਤੇ ਚੋਰੀ ਦਾ ਪਰਚਾ ਦਰਜ ਹੋਣਾ ਚਾਹੀਦਾ ਇਹਨਾਂ ਤੇ।
ਇਹਨਾਂ ਦੇ ਇੱਥੇ ਉਹ ਤੁਹਾਡੀ ਗੱਲ ਠੀਕ ਹੈ, ਮੈਂ ਇਸ ਗੱਲ ਨਾਲ ਸਹਿਮਤ ਹਾਂ, ਉਹ ਚੋਰੀ ਦਾ ਵੀ ਮਾਮਲਾ ਇਹਦੇ ਨਾਲ ਇਹ। ਅਗਲੀ ਗੱਲ ਜਿਹੜੀ ਆਉਂਦੀ ਹੈਗੀ ਆ ਵੀ ਇਹ ਸੰਸਥਾ ਜਿਹੜੀ ਅਸੀਂ ਉਹਨਾਂ ਨੂੰ ਦਰਖਤ ਦੇ ਦਿੰਨੇ ਆ ਵਗੈਰਾ ਵਗੈਰਾ, ਉਹ ਸਾਡਾ ਆਪਦਾ ਇੱਕ ਭਰੱਪਾ। ਅਗਲੀ ਗੱਲ, ਮੈਂ ਸੀਰ ਸੰਸਥਾ ਦਾ ਵੀ ਕਈ ਵਾਰੀ ਮੇਰੇ ਨਾਲ ਮੇਰੇ ਮਤਭੇਦ ਇਸ ਗੱਲ ਤੇ ਆਉਂਦੇ ਨੇ ਕਿ ਜਿਹੜੇ ਦਰਖਤ ਸਾਡੇ ਇਹ ਸਾਡੀ ਸੁਸਾਇਟੀ ਦੇ ਵਿੱਚ ਸਾਡੇ ਜਨਤਕ ਅਦਾਰਿਆਂ ਨੇ, ਕਮੇਟੀ ਨੇ ਜਾਂ ਜੰਗਲਾਤ ਮਹਿਕਮੇ ਨੇ ਲਾਉਣੇ ਸੀ, ਅਸੀਂ ਉਹਨਾਂ ਨੂੰ ਉਹਨਾਂ ਦੀਆਂ ਜ਼ਿੰਮੇਵਾਰੀਆਂ ਤੋਂ ਹੀ ਫਾਰਗ ਕਰਤਾ। ਅਸੀਂ ਉਹਨਾਂ ਦੇ ਗਲ 'ਚ ਗੂਠਾ ਦਿੱਤਾ ਹੀ ਨਹੀਂ ਕਦੇ। ਅਸੀਂ ਉਹ ਕੰਮ ਆਪ ਸਾਂਭ ਲਏ। ਉਹਨਾਂ ਨੂੰ ਇਹ ਲੱਗਦਾ ਵੀ ਠੀਕ ਆ, ਇਹ ਕਰੀ ਜਾਂਦੇ ਆ। ਉਹ ਸੰਸਥਾਵਾਂ ਨੂੰ ਨਾਲ ਲੈ ਲੈਂਦੇ ਆ, ਨਾਲ ਲੋਕਾਂ ਨੂੰ ਕੌਨਫੀਡੈਂਸ 'ਚ ਲੈਂਦੇ ਆ ਤੇ ਉਹ ਆਪਦਾ ਢਾਂਚਾ ਡਮਡਮਾ ਚਲਾਈ ਜਾਂਦੇ ਆ। ਤੁਸੀਂ ਇੱਕ ਪਿੱਛੇ ਜੇ ਇਹ ਵੀ ਰੈਫਰੈਂਸ ਵੇਖਿਆ ਹੋਵੇਗਾ, ਜਦੋਂ ਸਾਧੂ ਸਿੰਘ ਧਰਮਸੋਤ ਨੇ ਤਿੰਨ ਤਿੰਨ ਰੁਪਏ ਇੱਕ ਦਰਖਤ ਮਗਰ ਖਾਦੇ ਤੇ ਉਹਨੂੰ ਅੰਦਰ ਜਾਣਾ ਪਿਆ। ਉਹ ਸਾਡੀਆਂ ਗੈਰ ਜ਼ਿੰਮੇਵਾਰੀਆਂ 'ਚ ਉਹਨੂੰ ਖਾਣ ਦਾ ਮੌਕਾ ਮਿਲਿਆ। ਇਹ ਅਸੀਂ ਆਪਦੀਆਂ ਗੈਰ ਜ਼ਿੰਮੇਵਾਰੀਆਂ ਦੇ ਉੱਤੇ ਵੀ ਵਿਚਾਰ ਕਰੀਏ ਵੀ ਅਸੀਂ ਗਲਤ ਕਿੱਥੇ ਆ। ਇਹ ਦਰਖਤ ਇੱਕ ਜਨਤਕ ਥਾਂ ਦੇ ਉੱਤੇ ਲੱਗਿਆ ਲਾਇਆ ਗਿਆ ਸੀਗਾ, ਇਹਨੂੰ ਪੱਟਣ ਦਾ ਫੈਸਲਾ ਜਿਹੜਾ ਹੋਣਾ ਸੀਗਾ ਉਹ ਜਨਤਕ ਅਦਾਰੇ ਨੇ ਕਰਨਾ ਸੀਗਾ। ਮੈਂ ਇਸ ਗੱਲ ਦੇ ਉੱਤੇ ਆਉਂਗਾ, ਜੇ ਕੋਈ ਅਦਾਰਾ ਇਸ ਗੱਲ ਦੇ ਵਿੱਚ ਕੋਈ ਦਖਲ ਦਿੰਦਾ, ਉਹ ਕੌਣ ਹੁੰਦਾ? ਅਸੀਂ ਇਸ ਗੱਲ ਦੇ ਉੱਤੇ ਆਈਏ, ਉਹਨੂੰ ਸਾਡੇ ਸੰਵਿਧਾਨ ਕਾਨੂੰਨ ਦੇ ਵਿੱਚ ਦਖਲ ਦੇਣ ਦਾ ਕੋਈ ਹੱਕ ਨਹੀਂਗਾ। ਅਸੀਂ ਗਾਂਹ ਤੋਂ ਇਹਨਾਂ ਨਾਲ ਇਹੋ ਜਿਹੀਆਂ ਸਹਿਮਤੀਆਂ ਸਹਿਮਤੀਆਂ ਆਪਦੀਆਂ ਬਣਾ ਕੇ ਰੱਖੀਏ ਵੀ ਇਹਨਾਂ ਨਾਲ ਕਿੰਨਾ ਅਸੀਂ ਵਰਤਣਾ। ਅਗਲੀ ਗੱਲ, ਕੈਪਟਨ ਧਰਮ ਸਿੰਘ, ਉਹਨਾਂ ਨੇ ਇਹ ਦਰਖਤ ਜਿਹੜਾ ਰਾਤ ਨੂੰ ਉਹਨਾਂ ਦੇ ਬੰਦੇ, ਜੇ ਪਰਮਿਸ਼ਨ ਹੈ ਨਹੀਂ ਸੀ, ਉਹਨਾਂ ਦਾ ਟਰੈਕਟਰ ਤੇ ਟਰਾਲੀ ਇੱਥੇ ਪਹੁੰਚਿਆ ਕਿਵੇਂ? ਉਹਦੇ ਨਾਲ ਜਿਹੜੇ ਕਟਾਰੀਏ ਦੀ ਟਰਾਲੀ ਕਿਵੇਂ ਆ ਗਈ ਇੱਥੇ? ਉਹ ਸਾਰਿਆਂ ਨੂੰ ਦਿਸਿਆ ਨਹੀਂਗਾ। ਉਦੋਂ ਮੁੜ ਕੇ ਉਹੀ ਕੈਪਟਨ ਧਰਮ ਸਿੰਘ ਜਿਹੜਾ ਕੌਮੀ ਲੋਕ ਅਦਾਲਤ ਦਾ ਮੈਂਬਰ ਆ, ਸਾਡੇ ਅਦਾਲਤਾਂ ਦੇ ਜੱਜ, ਇੱਕ ਜੱਜ ਇੱਕ ਪੌਦਾ ਨਾਮ ਦੀ ਮੁਹਿੰਮ ਲਾ ਕੇ ਸਾਰੇ ਜੱਜਾਂ ਨੇ ਸ਼ਨੀਵਾਰ ਨੂੰ ਦਰਖਤ ਲਾਏ, ਇਹਨਾਂ ਨੇ ਰਾਤ ਨੂੰ ਤੜਕੇ ਨੂੰ ਦਰਖਤ ਭੜਕਾਤਾ। ਅਸੀਂ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦੇਗੇ? ਸਾਨੂੰ ਇਹਨਾਂ ਗੱਲਾਂ ਡਰਦੇ ਆ, ਡਰਦੇ ਨੇ ਸਾਰੇ ਇਹ। ਸਾਨੂੰ ਇਹਨਾਂ ਦਾ ਨਾਂ ਲੈਣਾ ਪਊਗਾ ਆਪਦੇ ਸਮਾਜ ਦੇ ਲਈ, ਆਪਦੇ ਪਰਿਵਾਰਾਂ ਦੇ ਲਈ, ਆਪਦੇ ਬੱਚਿਆਂ ਦੇ ਲਈ। ਅਸੀਂ ਕਿਉਂ ਨਹੀਂ ਬੋਲਦੇ? ਅਸੀਂ ਗੈਰ ਜ਼ਿੰਮੇਵਾਰ ਹਾਂ ਇਸ ਗੱਲ ਦੇ ਲਈ। ਅਸੀਂ ਆਪਦੀਆਂ ਜਿਹੜੀਆਂ ਲਾਪਰਵਾਹੀਆਂ ਨੇ ਉਹਨਾਂ ਦੇ ਉੱਤੇ ਗੌਰ ਕਰੀਏ, ਅਸੀਂ ਇਸ ਸਮਾਜ ਨੂੰ ਬਦਲੀਏ। ਸਾਨੂੰ ਲੋੜ ਹੈ ਇਸ ਸਮਾਜ ਨੂੰ ਬਚਾਉਣ ਦੀ। ਇੰਨੀਆਂ ਗੱਲਾਂ ਕਰਦਾ ਹੋਇਆ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਗੱਲ ਕਹਿਣਾ ਵੀ ਸ਼ਹਿਰ ਦੇ ਵਿੱਚ ਇਹਨੂੰ ਅਸੀਂ ਇੱਕ ਇਤਿਹਾਸਕ ਦਰਖਤ ਮੰਨਦੇ ਹਾਂ, ਇਹਦੇ ਨਾਲ ਦੇ ਦਰਖਤ ਦਾਣਾ ਮੰਡੀ ਦੇ ਵਿੱਚ ਵੀ ਹੈਗੇ। ਪਰ ਜੇ ਐਡੀ ਵੱਡੀ ਸੰਸਥਾ ਹੈ, ਜੇ ਹੁਣ ਕਿਸੇ ਨੇ ਕਹਿ ਤਾ ਵੀ ਮੈਂ ਦਰਖਤ ਪਟਾਉਣਾ ਹੈ, ਤੇ ਤੁਸੀਂ ਕਮ ਸੇ ਕਮ ਮਨਜ਼ੂਰੀ ਤਾਂ ਦੇਖ ਲਓ ਵੀ ਇੱਕ ਇੱਕ ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਵੱਢੋ ਨਾ ਵੱਢੋ, ਕਮ ਸੇ ਕਮ ਤੁ- ਤੁਹਾਡਾ ਫਰਜ਼ ਬਣਦਾ ਸੀ ਵੀ ਤੁਸੀਂ ਉਹਦੀ ਮਨਜ਼ੂਰੀ ਵੇਖਣੀ ਸੀ। ਜੇ ਮਨਜ਼ੂਰੀ ਲਈ ਵੀ ਹੈ ਤਾਂ ਵੱਢ ਲਓ, ਪਰ ਜੇ ਉਸ ਦਰਖਤ ਦੀ ਮਨਜ਼ੂਰੀ ਹੈ ਹੀ ਨਹੀਂ, ਐਡਾ ਵੱਡਾ ਜਿਹਦੀ ਉਮਰ ਸੱਤਰ ਸਾਲ ਆ, ਬਾਬਾ ਜੀ ਬੈਠੇ ਕੇਲੇ ਵੇਚਦੇ ਆ, ਕਹਿੰਦੇ ਮੈਂ ਬਚਪਨ ਤੋਂ ਵੇਖਦਾ ਆ, ਮੇਰੀ ਸੱਤਰ ਸਾਲ ਉਮਰ ਹੋ ਗਈ, ਇਸ ਅ, ਨਿੰਮ ਦੇ ਨਾਲ ਸਾਡਾ ਬਚਪਨ ਦਾ ਮੋਹ ਹੈ। ਅਸੀਂ ਇੱਥੋਂ ਦੀ ਲੰਘਦੇ ਟੱਪਦੇ ਆ, ਜਦੋਂ ਕਿਤੇ ਕੇਲੇ ਲੈਣੇ ਹੋਣ ਕਿੱਥੋਂ ਲਈਏ, ਉਹ ਨਿੰਮ ਵਾਲੇ ਬਾਬੇ ਹੇਠੋਂ ਲੈ ਆਓ। ਤੇ ਹੁਣ ਨਿੰਮ ਹੀ ਨਹੀਂ ਰਹੀ ਤੇ ਕੀ ਬਚਣਾ? ਹੋਰ ਦਰਖਤ ਜਿਹੜੇ ਪੁਰਾਤਨ ਇਤਿਹਾਸਕ ਦਰਖਤ ਹੈ ਸ਼ਹਿਰ 'ਚ, ਫਿਰ ਉਹ ਵੀ ਪੱਟ ਲਓ। ਉਹ ਕਹਿਣ ਦਾ ਮਤਲਬ ਮੇਰਾ ਇਹ ਆ ਬਾਈ ਜੀ ਨੂੰ ਵੀ ਬੇਸ਼ੱਕ ਤੁਸੀਂ ਇਹਨੂੰ ਵੱਢਿਆ ਜਾਂ ਇਹਦਾ ਲੈ ਗਏ ਵੜਾਂਗ ਸਾਰਾ, ਉਹ ਚੰਗਾ ਮਾੜਾ ਉਹ ਤਾਂ ਸਾਰੇ ਇੱਥੇ ਐਨ ਜੀ ਓ ਦੇ ਸੰਬੰਧਿਤ ਬੰਦੇ ਬੈਠੇ ਆ, ਪਰ ਅੱਗੇ ਤੋਂ ਵੀ ਤੁਸੀਂ ਐ- ਐਡੀ ਵੱਡੀ ਨਾਮੀ ਸੰਸਥਾ ਹੈ, ਪਰ ਤੁਸੀਂ ਮਨਜ਼ੂਰੀ ਜ਼ਰੂਰ ਦੇਖੋ। ਹਰੇ ਦਰਖਤ ਦੀ ਮਨਜ਼ੂਰੀ, ਜਿਵੇਂ ਸ਼ੰਕਰ ਸ਼ਰਮਾ ਜੀ ਨੇ ਕਿਹਾ, ਕਦੇ ਵੀ ਕੋਈ ਵੀ ਨਹੀਂ ਦਿੰਦਾ। ਸੋ ਤੁਹਾਡਾ ਫਰਜ਼ ਬਣਦਾ ਸੀ ਕਿ ਪਹਿਲਾਂ ਮ- ਜੇ ਤਿੰਨ ਮਹੀਨੇ ਦਾ ਇਹ ਪ੍ਰੋਸੈਸ ਚੱਲੀ ਜਾਂਦਾ ਤਾਂ ਕਮ ਸੇ ਕਮ ਸੀਰ ਸੁਸਾਇਟੀ ਦਾ ਜਿਹੜਾ ਪ੍ਰਧਾਨ ਹੈ ਉਹਦੇ ਧਿਆਨ 'ਚ ਤਾਂ ਲੈ ਆਉਂਦੇ ਕਿ ਬਾਈ ਜੀ, ਅਸੀਂ ਨਿੰਮ ਵੱਢਣ ਲੱਗੇ ਆ, ਸਾਨੂੰ ਫਲਾਣਾ ਬੰਦਾ ਕਹਿ ਰਿਹਾ, ਅਸੀਂ ਵੱਢ ਲਈਏ ਜਾਂ ਤੁਹਾਡੀ ਕੀ ਰਾਏ ਹੈ? ਤਾਂ ਹੋ ਸਕਦਾ ਇਹ ਜਿਹੜਾ ਅੱਜ ਜਿਹੜੇ ਮਸਲੇ 'ਚ ਆਪਾਂ ਬੈ- ਇੱਥੇ ਬੈਠੇ ਆਪਾਂ ਬੈਠੇ ਹੀ ਰਹੋਗੇ।
ਜਦੋਂ ਸਵੇਰੇ ਜਦੋਂ ਆਪਾਂ ਸੁੱਤੇ ਹੁੰਨੇ ਆ, ਇੱਕ ਪ੍ਰਸ਼ਾਸਨ ਦਾ ਵੈਸੇ ਚੌਵੀ ਘੰਟੇ ਸੁੱਤਾ ਹੈ, ਜਦੋਂ ਆਮ ਲੋਕ ਵੀ ਸੁੱਤੇ ਪਏ ਹੁੰਦੇ ਆ ਉਦੋਂ ਇਹ ਸੀਰ ਵਾਲੇ ਉੱਠਦੇ ਆ, ਅਸੀਂ ਉਹਨਾਂ ਦੇ ਗਰੁੱਪਾਂ 'ਚ ਸ਼ਾਮਲ ਆ, ਰਾਤੀ ਮੈਸੇਜ ਪਾ ਦਿੰਦੇ ਆ ਤੇ ਸਵੇਰੇ ਚਾਰ ਪੰਜ ਵਜੇ ਲੱਗ ਜਾਂਦੇ ਆ ਬੂਟਿਆਂ ਨੂੰ ਪਾਲਣ, ਪਾਣੀ ਦੇਣ, ਵੱਡੇ ਕਰਨ, ਤਾਂ ਜੋ ਇਕੱਲੇ ਇਹ ਨਹੀਂ ਬਲਕਿ ਸਾਰਾ ਸ਼ਹਿਰ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਹ ਲੈ ਸਕਣ, ਚੰਗੇ ਜੀਵਨ ਦਾ ਆਨੰਦ ਮਾਣ ਸਕਣ। ਤੇ ਦੂਜੇ ਪਾਸੇ ਇਹ ਪ੍ਰਸ਼ਾਸਨ, faridkot ਪ੍ਰਸ਼ਾਸਨ, ਪਰਸੋਂ ਇੱਕ ਪੋਸਟ ਪੜ੍ਹੀ ਮੈਂ, ਜ਼ਿਲ੍ਹਾ ਪ੍ਰਸ਼ਾਸਨ ਬੜੀਆਂ ਪੋਸਟਾਂ ਜਿਹੜਾ ਪਾਉਂਦਾ ਫੇਸਬੁੱਕ ਤੇ, ਐਸਐਸਪੀ ਮੈਡਮ ਮਾੜੇ ਹੁੱਬ ਕੇ ਪ੍ਰਸ਼ਾਸਨ ਦੀਆਂ ਪੋਸਟਾਂ ਪਾਉਂਦੇ ਆ। ਇਹਨਾਂ ਨੇ ਪਰਸੋਂ ਹੀ ਹਜੇ ਸੀਰ ਸੁਸਾਇਟੀ ਤੇ ਇੱਕ ਬੂਟਾ ਲਵਾਇਆ ਤੇ ਥੱਲੇ ਮੈਂ ਉਦੋਂ ਹੀ ਕਮੈਂਟ ਕੀਤਾ ਵੀ ਫਿੱਟੇ ਮੂੰਹ ਹੈ ਜ਼ਿਲ੍ਹਾ ਪ੍ਰਸ਼ਾਸਨ ਦੇ, ਇੱਥੇ ਕੱਲੀਆਂ ਬੂਟੇ ਲਾਉਣ ਨਾਲ ਮਸਲਾ ਨਹੀਂ ਹੱਲ ਹੋਣਾ। ਇਸੇ ਪ੍ਰਸ਼ਾਸਨ, ਏਸੀ ਐਸਐਸਪੀ ਤੇ ਏਸੀ ਡੀਸੀ ਦੇ ਨੱਕ ਦੇ ਥੱਲਿਓਂ ਵੱਖ-ਵੱਖ ਏਰੀਏ ਦੇ ਵਿੱਚੋਂ ਦਰਖਤਾਂ ਦਾ ਘਾਣ ਕੀਤਾ ਜਾ ਰਿਹਾ ਹੈ। ਪਤਾ ਨਹੀਂ ਇਹਨਾਂ ਨੂੰ ਕਿਹੜੇ ਐਮਐਲਏ ਦਾ ਥਾਪੜਾ ਹੈ, ਪਤਾ ਨਹੀਂ ਇਹਨਾਂ ਨੂੰ ਕਿਹੜੇ ਪ੍ਰਸ਼ਾਸਨਿਕ ਅਧਿਕਾਰੀ ਦਾ ਥਾਪੜਾ ਹੈ, ਕਿਹਨਾਂ ਨੇ ਇਹਨਾਂ ਨੂੰ ਰੋਕਿਆ ਹੋਇਆ ਹੈ ਵੀ ਕੋਈ ਕਾਰਵਾਈ ਨਹੀਂ ਕਰਨੀ। ਭਾਵੇਂ ਇਹ ਸਾਰੇ ਦਾ ਸਾਰੇ ਸ਼ਹਿਰਾਂ ਦੇ ਦਰਖਤ ਵੱਢ ਕੇ ਲੈ ਜਾਣ, ਭਾਵੇਂ ਇਹ ਲੋਕਾਂ ਦੇ ਘਰਾਂ ਨੂੰ ਉਜਾੜ ਦੇਣ, ਪਰ ਇਹਨਾਂ ਤੇ ਕਾਰਵਾਈ ਨਹੀਂ ਕਰਨੀ। ਆਪਾਂ ਲਗਾਤਾਰ ਦੇਖਦੇ ਹਾਂ, ਸੀਰ ਸੁਸਾਇਟੀ ਦੇ ਪੇਜ ਤੋਂ ਲਗਾਤਾਰ ਲਾਈਵ ਹੁੰਦੇ ਆ ਸਾਥੀ, ਪਿਛਲੇ ਤੋਂ ਪਿਛਲੇ ਮਹੀਨੇ ਵੀ ਦੋ ਤਿੰਨ ਥਾਵਾਂ ਦੇ ਉੱਤੇ ਦਰਖਤਾਂ ਦੀ ਵਢਾਈ ਕਰਨ, ਭਾਵੇਂ ਨਹਿਰਾਂ ਦੀ ਗੱਲ ਕਰੀਏ, ਭਾਵੇਂ ਰੈਸਟ ਹਾਊਸ ਦੀ ਗੱਲ ਕਰੀਏ, ਅਸੀਂ ਵੱਖ-ਵੱਖ ਥਾਵਾਂ ਤੇ ਦੇਖਦੇ ਹਾਂ। ਜਦੋਂ ਆਪਾਂ ਸੁਭਾਸ਼ ਚੰਦਰ ਮਾਰਕੀਟ ਦੇ ਅੰਦਰਲੇ ਪਾਸੇ ਜਾਂਦੇ ਹਾਂ, ਉੱਥੇ ਵੀ ਕੂੜਾ ਕਰਕਟ ਇਕੱਠਾ ਕਰਕੇ ਦਰਖਤ ਦੇ ਥੱਲੇ ਅੱਗ ਲਾ ਦਿੱਤੀ ਜਾਂਦੀ ਹੈ ਤਾਂ ਜੋ ਦਰਖਤ ਮੱਚਿਆ ਹੋਇਆ ਮਹਿਸੂਸ ਹੋਵੇ ਤੇ ਬਾਅਦ ਚ ਉਹਨੂੰ ਵੱਢ ਕੇ ਆਪਦੇ ਘਰੇ ਲਿਜਾਇਆ ਜਾ ਸਕੇ। ਇਹੋ ਜਿਹੀਆਂ ਜਿਹੜੀਆਂ ਹਰਕਤਾਂ ਨੇ, ਇਹੋ ਜਿਹੀਆਂ ਜਿਹੜੀਆਂ ਕਰਤੂਤਾਂ ਨੇ, ਸ਼ਹਿਰ ਦਾ ਇੱਕ ਲੱਕੜ ਮਾਫੀਆ ਲਗਾਤਾਰ ਸਰਗਰਮ ਹੋ ਕੇ ਇਹੋ ਜਿਹੇ ਕੰਮ ਕਰ ਰਿਹਾ ਹੈ। ਪਰ ਦੂਜੇ ਪਾਸੇ ਠੀਕ ਹੈ, ਉਹ ਸਾਰੇ ਰਲੇ ਹੋਏ ਹੈ, ਪ੍ਰਸ਼ਾਸਨ ਉਹਨਾਂ ਨਾਲ ਹੈ। ਜਮਾਂ ਅਸੀਂ ਜੱਜ ਕੇ ਕਹਿੰਦੇ ਆ ਵੀ ਜੇ ਆਪਾਂ ਐਂ ਕਹੀਏ ਵੀ ਹਾਕਮਾਂ ਦਾ ਥਾਪੜਾ ਦੀ ਨਹੀਂ ਤਾਂ ਨਹੀਂ, ਹਾਕਮ ਵੀ ਉਹਨਾਂ ਦੇ ਨਾਲ ਹੈ, ਸਾਰੇ ਪਾਸੇ ਉਹਨਾਂ ਦੇ ਨਾਲ ਹੈ, ਪਰ ਦੂਜੇ ਪਾਸੇ ਦੂਜੇ ਪਾਸੇ ਲੋਕ ਹੈ।